ਸਤਿ ਸ਼੍ਰੀ ਅਕਾਲ ਜੀ, ਪ੍ਰੋਗਰਾਮ Bolda Punjab ਤੁਹਾਡਾ ਸਵਾਗਤ ਹੈ। Bolda Punjab ਦੇ ਵਿੱਚ ਅਸੀਂ ਗੱਲ ਕਰਾਂਗੇ ਕੇਂਦਰੀ ਰਾਜ ਮੰਤਰੀ ਰਵਨੀਤ ਸਿੰਘ ਬਿੱਟੂ ਜਿਹੜੇ ਨੇ ਦੇਸ਼ ਦੇ ਪ੍ਰਧਾਨ ਮੰਤਰੀ ਦੇ ਨਾਲ ਮੁਲਾਕਾਤ ਕਰਕੇ ਆਏ ਨੇ। ਮੁਲਾਕਾਤ ਜਿਹੜੀ ਹੈ 20-25 ਮਿੰਟ ਜਿਹੜਾ ਸਮਾਂ ਉਹ ਦੇਸ਼ ਦੇ ਪ੍ਰਧਾਨ ਮੰਤਰੀ ਦੇ ਨਾਲ ਬਿਤਾਇਆ, ਤਾਂ ਕੀ ਕੁਝ ਗੱਲਾਂ ਬਾਤਾਂ ਹੋਈਆਂ ਨੇ ਉਹ ਤੁਹਾਨੂੰ ਵਿਸਥਾਰਪੂਰਵਕ ਜਿਹੜੀ ਜਾਣਕਾਰੀ ਅਸੀਂ Bolda Punjab ਦੇ ਵਿੱਚ ਜਿਹੜੀ ਆ ਉਹ ਸਾਂਝੀ ਕਰਾਂਗੇ। ਤੇ ਨਾਲ ਗੱਲ ਹੋਵੇਗੀ ਰੱਖਿਆ ਮੰਤਰੀ ਰਾਜਨਾਥ ਸਿੰਘ ਜੀ ਦੀ। ਤਾਂ ਉਹਨਾਂ ਨੇ ਅੱਜ ਫੌਜ ਦੇ ਅਧਿਕਾਰੀਆਂ ਦੇ ਨਾਲ ਮੁਲਾਕਾਤ ਕੀਤੀ ਹੈ। ਮੁਲਾਕਾਤ ਕਰਨ ਦੇ ਦੌਰਾਨ ਜਿਹੜਾ ਹੈ ਕੀ ਕੁਝ ਗੱਲਾਂ ਬਾਤਾਂ ਕਹੀਆਂ ਨੇ ਉਹ ਵੀ ਅਸੀਂ ਤੁਹਾਨੂੰ ਸਾਂਝੀਆਂ ਕਰਦੇ ਹਾਂ। ਸੋ ਮੇਰੇ ਨਾਲ ਹਰ ਵਾਰ ਦੀ ਤਰ੍ਹਾਂ ਮੇਰੇ ਸਹਿਯੋਗੀ ਗੁਰਮੁਖ ਸਿੰਘ ਰੁਪਾਣਾ ਜੀ ਮੌਜੂਦ ਨੇ। ਰੁਪਾਣਾ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਰੁਪਾਣਾ ਜੀ, ਸਭ ਤੋਂ ਪਹਿਲਾਂ ਆਪਾਂ ਰਵਨੀਤ ਸਿੰਘ ਬਿੱਟੂ ਦੀ ਗੱਲ ਕਰਦੇ ਹਾਂ। ਦੇਸ਼ ਦੇ ਪ੍ਰਧਾਨ ਮੰਤਰੀ ਨਾਲ ਮੁਲਾਕਾਤ ਹੋਈ ਹੈ, ਮੁਲਾਕਾਤ ਦੇ ਮਾਇਨੇ ਕੀ ਨੇ? ਬਹੁਤ ਵੱਡੇ ਜਿਹੜੇ ਵੱਖ-ਵੱਖ ਜਿਹੜੇ ਮੀਡੀਆ ਅਦਾਰੇ ਨੇ ਉਹ ਵੱਖ-ਵੱਖ ਤਰ੍ਹਾਂ ਦੇ ਮਾਇਨੇ ਕੱਢ ਰਹੇ ਨੇ ਵੀ ਇਸ ਸੰਦਰਭ ਦੇ ਵਿੱਚ ਮੁਲਾਕਾਤ ਹੋਈ ਹੈ। ਕੋਈ ਰਾਜਨੀਤੀ ਦੇ ਤਰੀਕੇ ਦੇ ਨਾਲ ਦੇਖ ਰਿਹਾ, ਕੋਈ ਧਾਰਮਿਕ ਤਰੀਕੇ ਦੇ ਨਾਲ ਦੇਖ ਰਿਹਾ, ਜਾਂ ਫਿਰ ਕੋਈ ਡਿਵੈਲਪਮੈਂਟ ਤਰੀਕੇ ਨਾਲ ਦੇਖ ਰਿਹਾ ਕਿ ਪੰਜਾਬ ਦੀ ਡਿਵੈਲਪਮੈਂਟ ਦਾ ਤਰੀਕਾ ਕੀ ਹੈ, ਵੀ ਕਿਸ ਤਰ੍ਹਾਂ ਡਿਵੈਲਪਮੈਂਟ ਹੋਵੇ ਪੰਜਾਬ ਦੀ। ਤੁਸੀਂ ਇਸ ਸੰਦਰਭ ਨੂੰ ਕਿਸ ਤਰ੍ਹਾਂ ਦੇਖਦੇ ਜਿਹੜੀ ਮੁਲਾਕਾਤ ਹੋਈ ਹੈ? ਬੇਸ਼ੱਕ ਅਜੇ ਕੋਈ ਗੱਲਾਂ ਬਾਤਾਂ ਸਾਹਮਣੇ ਬਾਹਰ ਨਹੀਂ ਆਈਆਂ, ਇਸ ਨੂੰ ਮੁਲਾਕਾਤ ਦੇ ਆਪਾਂ ਮਾਇਨੇ ਕੀ ਸਮਝੀਏ?
ਦੇਖੋ, ਦੋ ਤਿੰਨ ਚੀਜ਼ਾਂ ਅਮਰਪ੍ਰੀਤ ਜਿਹੜੀਆਂ ਆਪਾਂ ਦੇਖ ਰਹੇ ਹਾਂ ਕਿ ਰਵਨੀਤ ਬਿੱਟੂ ਜਿਹੜੇ ਲੁਧਿਆਣਾ ਨਾਲ ਸੰਬੰਧ ਰੱਖਦੇ ਨੇ ਤੇ ਬੇਸ਼ੱਕ ਹਾਰ ਗਏ ਸੀ ਤੇ ਉਸ ਤੋਂ ਬਾਅਦ ਉਹਨਾਂ ਨੂੰ ਕੇਂਦਰੀ ਰਾਜ ਮੰਤਰੀ, ਰੇਲਵੇ ਰਾਜ ਮੰਤਰੀ ਜਿਹੜਾ ਉਹਨਾਂ ਨੂੰ ਲੈ ਲਿਆ ਗਿਆ ਸੀ।
ਹੂੰ ਹੂੰ
ਰਾਜ ਸਭਾ ਦੇ ਵਿੱਚ ਲੈ ਕੇ ਉਹਨਾਂ ਨੂੰ ਕੇਂਦਰੀ ਰਾਜ ਮੰਤਰੀ ਬਣਾਇਆ ਗਿਆ ਰੇਲਵੇ ਦੇ। ਤੇ ਅੱਜ ਉਹਨਾਂ ਨੇ ਲੰਬੇ ਸਮੇਂ ਬਾਅਦ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨਾਲ ਇੱਕ ਫੋਟੋ ਵਾਇਰਲ ਕੀਤੀ ਆ।
ਬਿਲਕੁਲ।
ਤੇ ਮੀਟਿੰਗ ਜਿਹੜੀ ਰਾਤ ਹੋਈ ਦੱਸੀ ਜਾ ਰਹੀ ਹੈ ਕੱਲ ਸ਼ਾਮ ਦੇ ਕਰੀਬ, ਤੇ ਲਗਭਗ ਪਤਾ ਲੱਗਿਆ ਵੀ 35 ਤੋਂ 40 ਮਿੰਟ ਜਿਹੜੀ ਮੀਟਿੰਗ ਹੈ ਇਹ ਹੋਈ ਆ।
ਹੂੰ ਜੀ।
ਇਹਦੇ ਵਿੱਚ ਇੱਕ ਤਾਂ ਬੰਦੀ ਸਿੰਘਾਂ ਦਾ ਮੁੱਦਾ ਜਿਹੜਾ ਉਹ ਕਹਿੰਦੇ ਵਿਚਾਰਿਆ ਗਿਆ।
ਜੀ।
ਦੇਖੋ, ਅਜੇ ਤੱਕ ਅਧਿਕਾਰਤ ਪੁਸ਼ਟੀ ਤਾਂ ਨਹੀਂ ਹੋਈ ਕਿਸੇ ਦੀ ਤੇ ਰਵਨੀਤ ਬਿੱਟੂ ਨੇ ਵੀ ਨਹੀਂ ਕੀਤੀ। ਆਪਾਂ ਇੱਕ ਤੁਸੀਂ ਅੰਦਾਜ਼ਾ ਲਾਓ ਕਿ ਰਵਨੀਤ ਬਿੱਟੂ ਜਿਹੜੇ ਅਕਸਰ ਵੱਖ-ਵੱਖ ਮਾਮਲਿਆਂ ਤੇ ਲਾਈਵ ਹੁੰਦੇ ਆ, ਬੋਲਦੇ ਨੇ, ਪਰ ਇਸ ਮਾਮਲੇ ਤੇ ਉਹਨਾਂ ਨੇ ਕੋਈ ਆਪਣਾ ਬਿਆਨ ਰਿਲੀਜ਼ ਨਹੀਂ ਕੀਤਾ।
ਹੂੰ ਹਾਂ ਬਿਲਕੁਲ, ਕੋਈ ਸਪਸ਼ਟੀਕਰਨ, ਕੋਈ ਬਾਈਟ ਕੁਛ ਨਹੀਂ ਆਇਆ ਬਸ।
ਕੋਈ ਅਧਿਕਾਰਤ ਨਾ ਬਾਈਟ ਦਿੱਤੀ ਹੈ, ਨਾ ਕੋਈ ਇਹਨਾਂ ਨੇ ਮੀਡੀਆ ਸਾਹਮਣੇ ਆਇਆ, ਨਾ ਆਪਣੇ ਪੇਜ ਤੇ ਕੋਈ ਵੀ ਕੀ ਗੱਲਬਾਤ ਹੋਈ ਹੈ।
ਹੂੰ
ਪਰ ਜੋ ਵੀ ਗੱਲ ਮੀਡੀਆ ਹਾਊਸ ਚਲਾ ਰਿਹਾ ਉਹ ਸੂਤਰਾਂ ਦੇ ਹਵਾਲੇ ਨਾਲ ਹੀ ਹੈ।
ਹੂੰ ਜੀ।
ਇੱਕ ਤਾਂ ਬੰਦੀ ਸਿੰਘਾਂ ਦਾ ਮਾਮਲਾ, ਤੇ ਬੇਸ਼ੱਕ ਜਿੰਨੀਆਂ ਸਰਕਾਰਾਂ ਆਈਆਂ ਸਭ ਦੇ ਗਲੇ ਦੀ ਹੱਡੀ ਹੈ, ਤੇ ਹੁਣ ਬੀਜੇਪੀ ਲਈ ਵੀ।
ਬਿਲਕੁਲ। ਬਿਲਕੁਲ।
ਬੀਜੇਪੀ ਚਾਹੁੰਦੀ ਹੈ ਕਿ ਪੰਜਾਬ ਦੇ ਵਿੱਚ 2027 ਦੇ ਵਿੱਚ ਕਿਵੇਂ ਨਾ ਕਿਵੇਂ ਸਰਕਾਰ ਬਣਾਈ ਜਾਵੇ, ਸਰਕਾਰ ਬਣੇ ਨਾ ਬਣੇ, ਪਰ ਬੀਜੇਪੀ ਪੰਜਾਬ ਦੇ ਵਿੱਚ ਆਪਣੇ ਪੈਰ ਪਸਾਰਨਾ ਚਾਹੁੰਦੀ ਹੈ।
ਹੂੰ ਬਿਲਕੁਲ। ਬਿਲਕੁਲ।
ਔਰ ਬੰਦੀ ਸਿੰਘਾਂ ਦਾ ਮੁੱਦਾ ਜਿਹੜਾ ਸਭ ਤੋਂ ਵੱਡਾ ਹੈ, ਬੀਜੇਪੀ ਦੇ ਪੰਜਾਬ ਦੇ ਆਗੂ ਨੂੰ ਇਹ ਵੀ ਲੱਗ ਰਿਹਾ ਵੀ ਜੇਕਰ ਅਸੀਂ ਬੰਦੀ ਸਿੰਘਾਂ ਦਾ ਮਾਮਲਾ ਹੱਲ ਕਰ ਲਈਏ ਤਾਂ ਅਸੀਂ 2027 ਦੇ ਵਿੱਚ ਲੋਕਾਂ 'ਚ ਜਾਣ ਜੋਗੇ ਹੋ ਜਾਵਾਂਗੇ ਤੇ ਖਾਸ ਕਰਕੇ ਜਿਹੜਾ ਸਿੱਖ ਵੋਟਰ ਹੈ ਉਹ ਪ੍ਰਭਾਵਿਤ ਹੋਏਗਾ ਤੇ ਉਹ ਵੋਟ ਸਾਨੂੰ ਪਏਗੀ।
ਬਿਲਕੁਲ। ਉਹ ਪ੍ਰਭਾਵਿਤ ਹੋਏਗਾ। ਬਿਲਕੁਲ।
ਇਹ ਬੀਜੇਪੀ ਦੇ ਪੰਜਾਬ ਦੇ ਲੀਡਰਸ਼ਿਪ ਦਾ ਮੰਨਣਾ ਹੈ। ਹੁਣ ਅਗਲੀ ਗੱਲ ਜਿਹੜੀ ਦੂਜੀ ਗੱਲ ਇਹ ਹੋਈ ਹੈ, ਕਹਿੰਦੇ ਵੀ ਪਾਣੀਆਂ ਦੇ ਮਸਲੇ ਨੂੰ ਲੈ ਕੇ ਆ ਲਗਾਤਾਰ, ਉਹਦੇ ਚ ਪਾਣੀਆਂ ਦੇ ਮਸਲੇ ਵੀ ਕਈ ਆ।
ਜਿਹੜਾ ਲਗਾਤਾਰ ਛਿੜਿਆ ਪਿਆ।
ਇੱਕ ਤਾਂ ਪਾਕਿਸਤਾਨ ਦਾ ਸਿੰਧੂ ਜਲ ਸਮਝੌਤਾ, ਤੇ ਉਹ ਪਾਣੀ ਜੇ ਅੱਗੇ ਜਾਣਾ ਤਾਂ ਪੰਜਾਬ ਤੋਂ ਹੋ ਕੇ ਜਾਣਾ, ਹੋਰ ਕੋਈ ਰਸਤਾ ਹੀ ਨਹੀਂਗਾ। ਅਗਰ ਤੁਸੀਂ ਪਾਕਿਸਤਾਨ ਤੋਂ ਬੰਦ ਕਰਕੇ ਕੋਈ ਬੰਨ ਬਣਾ ਕੇ ਜਾਂ ਕੋਈ ਤਰੀਕਾ ਕੋਈ ਨਵਾਂ ਬਣਾਉਣੇ ਹੋ, ਕੋਈ ਤਕਨੀਕ ਨਵੀਂ ਤਕਨੀਕ ਦੇ ਯੁੱਗ ਦੇ ਵਿੱਚ ਕੋਈ ਇੱਦਾਂ ਉਹਦਾ ਅਲਟਰਨੇਟਿਵ ਦੇਖ ਰਹੇ ਹੋ, ਤਾਂ ਉਹ ਪੰਜਾਬ ਹੀ ਇੱਕ ਰਸਤਾ, ਹੋਰ ਕੋਈ ਹੈ ਨਹੀਂ। ਤਾਂ ਪਤਾ ਲੱਗਿਆ ਕਿ ਉਸ ਮਸਲੇ ਨੂੰ ਲੈ ਕੇ ਗੱਲਬਾਤ ਹੋਈ ਹੈ। ਦੂਜਾ ਪੰਜਾਬ ਤੇ ਹਰਿਆਣਾ ਦਾ ਪਾਣੀ ਦਾ ਮਸਲਾ ਚੱਲ ਰਿਹਾ BBMB ਵਾਲਾ, ਤੇ ਤੀਜਾ ਇੱਕ ਜਿਹੜੀਆਂ ਦੋ ਨਹਿਰਾਂ ਪੰਜਾਬ ਤੋਂ ਪੰਜਾਬ ਸਰਕਾਰ ਨੇ ਦੁਆਬਾ ਤੇ ਮਾਝਾ ਜਿਹੜੀ ਨਹਿਰ ਤੇ ਇੱਕ ਹੋਰ ਜਿਹੜੀ ਕੱਢਣੀਆਂ ਸੀ, ਉਸ ਨਹਿਰ ਦੇ ਪਾਣੀ ਨੂੰ ਲੈ ਕੇ ਵੀ ਕਹਿੰਦੇ ਗੱਲਬਾਤ ਕਾਫੀ ਹੋਈ ਹੈ। ਹੁਣ ਗੱਲ ਅੰਦਰਲੀ ਕੀ ਹੈ, ਕੀ ਬਿੱਟੂ ਜਿਹੜੇ PM ਨਾਲ ਮੁਲਾਕਾਤ ਕਰਕੇ ਆਏ ਆ, ਤਾਂ ਕੀ ਇਹ ਨਹਿਰਾਂ ਦੇ ਰਾਹੀਂ ਕੋਈ ਰਾਜਸਥਾਨ ਵਾਲੀ ਗੱਲਬਾਤ ਹੋਈ ਹੈ ਕਿ ਪਾਣੀ ਰਾਜਸਥਾਨ ਨੂੰ ਜਾਏਗਾ ਅੱਗੇ, ਜਾਂ ਫਿਰ ਇਹ ਨਹਿਰਾਂ ਪੰਜਾਬ ਚੋਂ ਨਿਕਲ ਕੇ ਤੇ ਪੰਜਾਬ 'ਚ ਹੀ ਖਤਮ ਹੋ ਜਾਣੀਆਂ ਨੇ?
ਬਿਲਕੁਲ। ਇਹ ਵੀ ਗੱਲ।
ਤੇ ਕੀ BBMB ਦੀ ਵੀ ਕੋਈ ਗੱਲ ਹੋਈ ਹੈ? ਗੱਲ ਤਾਂ ਦੇਖੋ ਪਾਣੀਆਂ ਦੀ ਗੱਲਬਾਤ ਹੋਈ ਹੈ, ਲੱਗਿਆ ਵੀ ਪਾਣੀਆਂ ਦੀ ਗੱਲਬਾਤ ਹੋਈ ਹੈ, ਤਾਂ ਉਹਦੇ 'ਚ BBMB ਡੱਕਾ ਕਿੱਧਰ ਸੁੱਟਿਆ? ਹੁਣ ਰਵਨੀਤ ਬਿੱਟੂ ਵਸਿੰਦੇ ਪੰਜਾਬ ਦੇ ਹੈ, ਲੁਧਿਆਣਾ ਨਾਲ ਸੰਬੰਧਿਤ ਹੈ ਤੇ ਰਾਜਸਥਾਨ ਤੋਂ ਰਾਜ ਸਭਾ ਮੈਂਬਰ ਨੇ।
ਬਿਲਕੁਲ। ਹਾਂ ਬਿਲਕੁਲ,
ਹੁਣ ਉਹ ਪੰਜਾਬ ਦਾ ਪੱਖ ਪੂਰਨਗੇ ਕਿ ਰਾਜਸਥਾਨ ਦਾ? ਠੀਕ, BBMB ਦੇ ਮਸਲੇ ਤੇ ਵੀ ਕਿੱਧਰ ਉਹਨਾਂ ਨੇ ਵੋਟ ਪਾਈ ਹੈ?
ਇਹ ਵੀ ਠੀਕ ਹੈ।
ਦੇਖੋ ਚਲੋ ਵੋਟ ਵਾਲਾ ਕੋਈ ਮਸਲਾ ਤਾਂ ਹੈ ਨਹੀਂ, ਪਰ ਜਦੋਂ ਪ੍ਰਧਾਨ ਮੰਤਰੀ ਕੋਲੋਂ ਗਏ ਆ ਤਾਂ ਉੱਥੇ ਉਹਨਾਂ ਨੇ ਆਪਣਾ ਪੱਖ ਕਿੱਧਰ ਰੱਖਿਆ?
ਇਹ ਵੀ
ਹਰਿਆਣੇ ਵੱਲ ਰੱਖਿਆ, ਪੰਜਾਬ ਵੱਲ ਰੱਖਿਆ, ਰਾਜਸਥਾਨ ਵੱਲ ਰੱਖਿਆ? ਇਹ ਗੱਲ ਅਜੇ ਤੱਕ ਸਾਹਮਣੇ ਨਹੀਂ ਆਈ, ਪਰ ਇੰਨੀ ਗੱਲ ਜ਼ਰੂਰ ਹੈ ਕਿ ਪਾਣੀਆਂ ਦੇ ਮਸਲੇ ਨੂੰ ਲੈ ਕੇ ਗੱਲ ਹੋਈ ਹੈ। ਇਸ ਤੋਂ ਇਲਾਵਾ ਇੱਕ ਲੁਧਿਆਣਾ ਦੇ ਵਿੱਚ ਜਿਮਨੀ ਚੋਣ ਹੈ।
ਹਾਂ ਬਿਲਕੁਲ ਜੀ।
ਬੇਸ਼ੱਕ ਅਕਸਰ ਕਿਹਾ ਜਾਂਦਾ ਕਿ ਜਦੋਂ ਵੀ ਕੋਈ ਜਿਮਨੀ ਚੋਣ ਹੁੰਦੀ ਹੈ ਤਾਂ ਉਹ ਜਿਹੜਾ ਜਿਮਨੀ ਚੋਣ ਹੈ ਉਹ ਸੱਤਾ ਧਿਰ ਦੀ ਹੁੰਦੀ ਹੈ, ਪਰ ਇਹ ਜ਼ਰੂਰੀ ਨਹੀਂ।
ਉਹ
ਪੰਜਾਬ ਦੇ ਵਿੱਚ ਵੀ ਆਪਾਂ ਦੇਖਿਆ ਕਿ ਜਦੋਂ ਸਰਕਾਰ ਆਮ ਆਦਮੀ ਪਾਰਟੀ ਦੀ ਸੀ ਤੇ ਸਿਮਰਨਜੀਤ ਸਿੰਘ ਮਾਨ ਮੈਂਬਰ ਪਾਰਲੀਮੈਂਟ ਬਣ ਗਏ ਸੀ।
ਹਾਂ ਬਿਲਕੁਲ ਉਲਟ ਹੋ ਗਿਆ ਸੀ ਬਿਲਕੁਲ।
ਠੀਕ ਹੈ, ਤਾਂ ਇਸ ਕਰਕੇ ਉਹ ਪਾਸਾ ਉਦੋਂ ਪਲਟਾਤਾ ਕਿ ਸਰਕਾਰ ਦੀ ਜਿਮਨੀ ਚੋਣ ਹੁੰਦੀ ਹੈ। ਪਰ ਕੋਸ਼ਿਸ਼ ਹੁੰਦੀ ਹੈ ਹਰ ਪਾਰਟੀ ਦੀ ਕਿ ਲੜੇ। ਬੀਜੇਪੀ ਲਈ ਵਕਾਰ ਦਾ ਸਵਾਲ ਆ, ਕਿਉਂ? ਕਿਉਂਕਿ ਰੇਲਵੇ ਰਾਜ ਮੰਤਰੀ ਲੁਧਿਆਣਾ ਤੋਂ ਨੇ ਰਵਨੀਤ ਬਿੱਟੂ, ਬਸ਼ਿੰਦੇ ਨੇ ਲੁਧਿਆਣਾ ਦੇ, ਬੇਸ਼ੱਕ ਉਹ ਰਾਜ ਸਭਾ ਮੈਂਬਰ ਬਾਹਰ ਤੋਂ ਹੈ।
ਬਿਲਕੁਲ ਬਿਲਕੁਲ, ਏਰੀਆ ਉਹਨਾਂ ਦਾ ਬਿਲਕੁਲ।
ਏਰੀਆ ਉਹਨਾਂ ਦਾ ਪੈਂਦਾ ਤੇ ਲੁਧਿਆਣਾ ਤੋਂ ਜਿਮਨੀ ਚੋਣ। ਹੁਣ ਉਹ ਟਿਕਟ ਅਜੇ ਤੱਕ ਅਨਾਉਂਸ ਨਹੀਂ ਕੀਤੀ। ਟਿਕਟ ਬੀਜੇਪੀ ਦੇਗੀ ਕਿਹਨੂੰ? ਕੋਈ ਸਿੱਖ ਚਿਹਰਾ ਉਤਾਰੇਗੀ, ਕੋਈ ਹਿੰਦੂ ਚਿਹਰਾ ਉਤਾਰੇਗੀ, ਜਾਂ ਫਿਰ ਕੋਈ ਹੋਰ ਅਜਿਹਾ ਚਿਹਰਾ ਉਤਾਰੇਗੀ ਜਿਹੜਾ ਕਦੇ ਲੋਕਾਂ ਨੇ ਸੁਣਿਆ ਹੀ ਨਹੀਂ, ਲੋਕਾਂ ਨੇ ਦੇਖਿਆ ਹੀ ਨਹੀਂ, ਕੋਈ ਨਵਾਂ ਚਿਹਰਾ ਲਿਆ ਕੇ। ਠੀਕ ਹੈ, ਇਹ ਸਾਰੀਆਂ ਚੀਜ਼ਾਂ ਜਿਹੜੀਆਂ ਹੈਗੀਆਂ ਰਵਨੀਤ ਬਿੱਟੂ ਤੇ ਪ੍ਰਧਾਨ ਮੰਤਰੀ ਦੇ ਵਿਚਕਾਰ ਹੋਈਆਂ ਦੱਸੀਆਂ ਜਾ ਰਹੀਆਂ, ਪਰ ਜਿਵੇਂ ਮੈਂ ਪਹਿਲਾਂ ਕਿਹਾ ਕਿ ਇਹਦੀ ਹਾਲੇ ਅਧਿਕਾਰਤ ਕੋਈ ਪੁਸ਼ਟੀ ਨਹੀਂ ਹੋਈ, ਕੋਈ ਬਿਆਨ ਨਹੀਂ ਆਇਆ ਤੇ ਅਧਿਕਾਰਤ ਕੋਈ ਬਾਈਟ ਚੈਨਲਾਂ ਨੂੰ ਹਲੇ ਰਵਨੀਤ ਬਿੱਟੂ ਨੇ ਦੀ ਨਹੀਂ ਦਿੱਤੀ, ਤਾਂ ਖਾਸ ਕਰਕੇ ਜਿਹੜੀ ਮੁਲਾਕਾਤ ਨੂੰ ਲੈ ਕੇ।
ਇਹ ਮੈਂ ਟਿਕਟ ਦੀ ਗੱਲ ਕੀਤੀ ਹੈ ਕਿ ਤੁਹਾਨੂੰ ਲੱਗਦਾ ਹੈ ਰਵਨੀਤ ਬਿੱਟੂ ਦੇ ਕਹਿਣ ਤੇ ਹੀ ਜਿਹੜਾ ਉਹੀ ਉਮੀਦਵਾਰ ਉਤਾਰਿਆ ਜਾਊਗਾ, ਜਾਂ ਕੋਈ ਹੋਰ ਚਿਹਰੇ ਦੀ ਵੀ ਗੱਲਬਾਤ ਕੀਤੀ ਹੋਊ, ਜਾਂ ਕਿਸੇ ਹੋਰ ਮੰਤਰੀ ਦੇ ਸਾਹਿਬਾਨ ਦੀ ਵੀ ਰਾਏ ਲਿੱਤੀ ਜਾ ਸਕਦੀ ਹੈ?
ਦੇਖੋ, ਦੋ ਤਿੰਨ ਚੀਜ਼ਾਂ ਅਮਰਜੀਤ, ਵੀ ਜਿਹੜਾ ਭਾਜਪਾ ਹੈ ਉਹ ਕਾਫੀ ਦੇਰ ਤੋਂ ਇੱਕ ਧੜਿਆਂ ਦੇ ਵਿਚਕਾਰ ਵੀ ਵੰਡੀ ਜਾ ਰਹੀ ਦਿਖ ਰਹੀ ਹੈ।
ਇਹ ਵੀ ਠੀਕ ਹੈ।
ਇੱਕ ਟਕਸਾਲੀ ਲੀਡਰਸ਼ਿਪ ਹੈ ਜਿਹੜੀ ਲੰਬੇ ਸਮੇਂ ਤੋਂ ਭਾਰਤੀ ਜਨਤਾ ਪਾਰਟੀ ਨਾਲ ਚੱਲ ਰਹੀ ਹੈ। ਜਦੋਂ ਅਕਾਲੀ ਦਲ ਨਾਲ ਗੱਠਜੋੜ ਸੀ, ਉਦੋਂ ਉਹ ਲੀਡਰਸ਼ਿਪ, ਕੋਈ ਮੰਤਰੀ ਸੀ, ਕੋਈ ਚੇਅਰਮੈਨ ਸੀ, ਕੋਈ ਐਮਐਲਏ ਸੀ, ਉਹ ਪੁਰਾਣੀ ਲੀਡਰਸ਼ਿਪ ਹੈ। ਇੱਕ ਨਵੀਂ ਭਾਜਪਾਈ ਲੀਡਰਸ਼ਿਪ ਹੈ ਜਿਹੜੀ ਕੋਈ ਸਾਲ ਪਹਿਲਾਂ ਗਿਆ, ਕੋਈ 2 ਸਾਲ ਪਹਿਲਾਂ ਗਿਆ, ਕੋਈ 6 ਮਹੀਨੇ ਪਹਿਲਾਂ ਗਿਆ, ਕੋਈ 1.5 ਸਾਲ ਪਹਿਲਾਂ ਗਿਆ, ਇਹ ਦੂਜੀਆਂ ਪਾਰਟੀਆਂ ਚੋਂ ਆਏ ਹੋਏ ਆ। ਤਾਂ ਇਹਨਾਂ 'ਚ ਵੀ ਕਿਤੇ ਨਾ ਕਿਤੇ ਧੜੇਬੰਦੀ ਦਿਖਾਈ ਜ਼ਰੂਰ ਦਿੰਦੀ ਹੈ। ਹੁਣ ਇੱਕ ਧਿਰ ਜ਼ਰੂਰ ਕਹੇਗੀ ਕਿ ਸਾਡੇ ਜਿਹੜਾ ਕੈਂਡੀਡੇਟ ਉਤਾਰੋ, ਪੁਰਾਣੇ ਵਰਕਰ ਹੈ, ਟਕਸਾਲੀ ਵਰਕਰ ਹੈ।
ਅਸੀਂ ਪੁਰਾਣੇ ਵਰਕਰ ਠੀਕ ਹੈ।
ਤੇ ਨਵੇਂ ਹੁਣ ਰਵਨੀਤ ਬਿੱਟੂ ਟਕਸਾਲੀਆਂ ਚੋਂ ਤਾਂ ਹੈ ਨਹੀਂ, ਉਹ ਤਾਂ ਕਾਂਗਰਸ ਚੋਂ ਆਏ ਹੋਏ ਆ।
ਨਾ, ਉਹ
ਤਾਂ ਹੁਣ ਰਵਨੀਤ ਬਿੱਟੂ ਕਾਂਗਰਸ ਦੇ ਜਿਹੜੇ ਆਪਣੇ ਟਕਸਾਲੀ ਭਾਜਪਾਈ ਹੈ, ਉਹਨਾਂ ਨੂੰ ਕਿੰਨਾ ਕੁ ਮਨਾ ਪਾਣਗੇ, ਤੇ ਜਾਂ ਫਿਰ ਟਕਸਾਲੀ ਭਾਜਪਾਈ ਰਵਨੀਤ ਬਿੱਟੂ ਨੂੰ ਕਿੰਨਾ ਕੁ ਮਨਾ ਪਾਣਗੇ ਵੀ ਸਾਡੇ ਧੜੇ ਨੂੰ ਟਿਕਟ ਦਿੱਤੀ ਜਾਵੇ। ਇਹ ਟਿਕਟ ਤਾਂ ਜਦੋਂ ਮਿਲੇਗੀ ਉਦੋਂ ਹੀ ਪਤਾ ਲੱਗੇਗਾ, ਪਰ ਇਹ ਗੱਲ ਜ਼ਰੂਰ ਆ ਕਿ ਟਿਕਟ ਨੂੰ ਲੈ ਕੇ ਧੜੇਬੰਦੀ ਅਕਸਰ ਜਿਹੜੀਆਂ ਪਾਰਟੀਆਂ ਨੇ ਉਹਨਾਂ 'ਚ ਦੇਖੀ ਜ਼ਰੂਰ ਜਾਂਦੀ ਹੈ, ਤੇ ਅਜੇ ਤੱਕ ਬੀਜੇਪੀ ਵੱਲੋਂ ਟਿਕਟ ਅਨਾਉਂਸ ਨਾ ਕਰਨਾ ਇਹ ਵੀ ਇੱਕ ਧੜੇਬੰਦੀ ਵਾਲੇ ਜਿਹੜਾ ਹੈਗਾ ਇਸ਼ਾਰਾ ਜਿਹੜਾ ਕਰਦਾ ਹੈ।
ਠੀਕ ਹੈ ਰੋਮਾਣਾ ਜੀ, ਆਪਾਂ ਰਵਨੀਤ ਸਿੰਘ ਬਿੱਟੂ ਦੀ ਗੱਲ ਕੀਤੀ ਹੈ ਕਿ ਜਿਹੜਾ ਉਹ ਦੇਸ਼ ਦੇ ਪ੍ਰਧਾਨ ਮੰਤਰੀ ਦੇ ਨਾਲ ਮੁਲਾਕਾਤ ਕਰਕੇ ਆਏ ਨੇ। ਅਸਲ 'ਚ ਮੁਲਾਕਾਤ ਦੇ ਮਾਇਨੇ ਕੀ ਨੇ? ਬੇਸ਼ੱਕ ਅਧਿਕਾਰਤ ਜਿਹੜੀ ਪੁਸ਼ਟੀ ਹੈ ਉਹ ਅਜੇ ਤੱਕ ਨਹੀਂ ਹੋ ਸਕੀ ਕਿ ਮੁਲਾਕਾਤ ਕਿਸ ਸੰਦਰਭ ਦੇ ਵਿੱਚ ਕੀਤੀ ਹੈ। ਆਪਣੀ ਆਪਣੀ ਜਿਹੜੀਆਂ ਚਰਚਾਵਾਂ ਨੇ ਉਹ ਲਗਾਤਾਰ ਮੀਡੀਆ ਹਾਊਸ ਜਿਹੜਾ ਲਗਾਤਾਰ ਚਲਾ ਰਿਹਾ, ਕਿਉਂਕਿ ਜਿਸ ਤਰ੍ਹਾਂ ਰਵਨੀਤ ਸਿੰਘ ਬਿੱਟੂ ਨੇ ਦੋ ਕਿਤਾਬਾਂ ਵੀ ਜਿਹੜੇ ਦੇਸ਼ ਦੇ ਪ੍ਰਧਾਨ ਮੰਤਰੀ ਨੂੰ ਜਿਹੜੀਆਂ ਭੇਟ ਕੀਤੀਆਂ ਨੇ, ਤਾਂ ਮੁਲਾਕਾਤ ਜਿਹੜੀ ਹੈ ਤੁਸੀਂ ਦੱਸਿਆ ਵੀ ਜਿਹੜਾ ਕਈ ਸਮਾਂ ਜਿਹੜਾ ਮੁਲਾਕਾਤ ਦੇ ਵਿੱਚ ਬੈਠੇ ਨੇ, ਗੱਲਾਂ ਬਾਤਾਂ ਤਾਂ ਨੈਚੁਰਲੀ ਗੱਲ ਹੈ, ਜੇ 30 35 ਮਿੰਟ ਦੇ ਬੈਠੇ ਨੇ ਤਾਂ ਗੱਲਾਂ ਬਾਤਾਂ ਤਾਂ ਸੰਦਰਭ ਚ ਕੁਛ ਨਾ ਕੁਛ ਹੋਈਆਂ ਹੋਣਗੀਆਂ, ਤਾਂ ਉਹਦਾ ਨਤੀਜਾ ਕੀ ਹੁੰਦਾ?
ਪਰ ਉਹ ਜਿਹੜੀ ਲੋਕਾਂ ਦੇ ਸਾਹਮਣੇ ਉਸ ਚੀਜ਼ ਨੂੰ ਨਾ ਆਉਣਾ, ਠੀਕ ਹੈ, ਇਹ ਵੀ ਇੱਕ ਵੱਡੀ ਗੱਲ ਹੈ ਕਿ ਹਾਲਾਂਕਿ ਹੋਣਾ ਚਾਹੀਦਾ ਸੀ।
ਤੇ ਹੁਣ ਰੁਪਾਣਾ ਜੀ, ਜੇਕਰ ਗੱਲ ਕੀਤੀ ਜਾਵੇ ਰੱਖਿਆ ਮੰਤਰੀ ਰਾਜਨਾਥ ਸਿੰਘ ਜੀ ਦੀ, ਤਾਂ ਉਹਨਾਂ ਨੇ ਜਿਹੜਾ ਫੌਜ ਦੇ ਅਧਿਕਾਰੀਆਂ ਦੇ ਨਾਲ ਜਿਹੜੀ ਮੁਲਾਕਾਤ ਕੀਤੀ ਹੈ, ਮੁਲਾਕਾਤ ਤੋਂ ਬਾਅਦ ਬਹੁਤ ਕੁਝ ਜਿਹੜੀਆਂ ਗੱਲਾਂ ਬਾਤਾਂ ਨੇ ਉਹ ਦੇਸ਼ ਦੇ ਪ੍ਰਤੀ ਜਿਹੜਾ ਗੱਲਬਾਤ ਕੀਤੀ ਹੈ, ਤਾਂ ਕੀ ਕੁਝ ਕਿਹਾ, ਥੋੜਾ ਜਾਣਕਾਰੀ ਸਾਂਝੀ ਕਰੋ।
ਦੇਖੋ, ਐਦਾਂ ਹੈਗਾ, ਰਾਜਨਾਥ ਸਿੰਘ ਤੇ ਪ੍ਰਧਾਨ ਮੰਤਰੀ ਦੇਸ਼ ਦੇ ਵੱਖ-ਵੱਖ ਹਿੱਸਿਆਂ ਦੇ ਵਿੱਚ ਫੌਜ ਨਾਲ ਗੱਲਬਾਤ ਕਰ ਰਹੇ ਆ, ਇਕੱਲੇ ਅਧਿਕਾਰੀਆਂ ਦੇ ਨਾਲ ਹੀ ਨਹੀਂ, ਨਾਲ ਉਹ ਫੌਜ ਦੇ ਜਵਾਨਾਂ ਨੂੰ ਵੀ ਮਿਲ ਰਹੇ ਆ। ਤਾਂ ਅੱਜ ਰਾਜਨਾਥ ਸਿੰਘ ਭੁਜ ਏਅਰਬੇਸ ਤੇ ਗਏ ਸੀ, ਉੱਥੇ ਉਹਨਾਂ ਨੇ ਜਵਾਨਾਂ ਨੂੰ ਸੰਬੋਧਨ ਵੀ ਕੀਤਾ ਤੇ ਉਹਨਾਂ ਦਾ ਹੌਸਲਾ ਵੀ ਵਧਾਇਆ। ਆਪਣੇ ਸੰਬੋਧਨ 'ਚ ਉਹਨਾਂ ਨੇ ਸਭ ਤੋਂ ਵੱਡੀ ਗੱਲ ਇੱਕ ਤਾਂ ਇਹ ਕਹੀ ਹੈ, ਜਿਹੜਾ ਆਪਰੇਸ਼ਨ ਸੰਧੂਰ ਹੈ, ਵੀ ਸੰਧੂਰ ਨਾਮ ਕਿਵੇਂ ਰੱਖਿਆ। ਆਪਾਂ ਉਸ ਤੋਂ ਪਹਿਲਾਂ ਕਈ ਵਾਰ ਗੱਲਬਾਤ ਕੀਤੀ ਹੈ ਕਿ ਪ੍ਰਧਾਨ ਮੰਤਰੀ ਨਾਮ ਰੱਖਿਆ, ਕਿਉਂ ਰੱਖਿਆ ਸੀਗਾ, ਠੀਕ ਹੈ, ਤੇ ਉਹ ਜਿਹੜੀ ਚੀਜ਼ਾਂ ਆਪਾਂ ਪਹਿਲਾਂ ਇਸ ਤੇ ਗੱਲਬਾਤ ਕਰ ਚੁੱਕੇ ਹਾਂ। ਹੁਣ ਦੂਜੀ ਗੱਲ, ਉਹਨਾਂ ਨੇ ਇੱਕ ਤੁਹਾਡੇ ਯਾਦ ਹੋਣਾ ਕਿ ਅੱਜ ਸਵੇਰ ਕੱਲ੍ਹ ਤੋਂ ਇੱਕ ਵਾਇਰਲ ਹੋ ਰਿਹਾ ਸੁਨੇਹਾ, ਉਹਦੇ 'ਚ ਪਾਕਿਸਤਾਨ ਦੇ ਜਿਹੜੇ ਉੱਥੋਂ ਦੇ ਜਿਹੜੇ ਰੱਖਿਆ ਮੰਤਰੀ ਹੈ ਤੇ ਉਹਨਾਂ ਦੇ ਇਹ ਗੱਲ ਕਹਿ ਰਹੇ ਹੈ ਕਿ ਜਿਹੜਾ ਸੀਜ਼ ਫਾਇਰ ਹੈ ਉਹ 18 ਤਰੀਕ ਤੱਕ ਹੈ। ਪਹਿਲਾਂ ਕਹਿ ਰਹੇ ਸੀ 12, ਫਿਰ 15, ਫਿਰ 18।
ਜੀ।
ਉਹਦੇ 'ਚ ਇੱਕ ਤਾਂ ਆਪਾਂ ਉਸ ਤੇ ਵਿਸ਼ਵਾਸ ਨਹੀਂ ਕਰ ਸਕਦੇ ਕਿ ਪਾਕਿਸਤਾਨ ਕੀ ਕਹਿੰਦਾ ਹੈ।
ਬਿਲਕੁਲ।
ਇੱਕ ਹੋਰ ਗੱਲ ਜਿਹੜੀ ਵਾਇਰਲ ਹੋ ਰਹੀ ਹੈ ਕਿ ਇੱਕ ਅੰਗਰੇਜ਼ੀ ਦੇ ਅਖਬਾਰ ਦਾ ਫਰਜ਼ੀ ਪੇਜ ਬਣਾ ਕੇ ਤੇ ਉਹਨਾਂ ਨੇ ਪਾਕਿਸਤਾਨ ਦੀ ਵਾਹ ਵਾਹ ਜਿਹੜੀ ਖੱਟੀ, ਉਹ ਵੀ ਫਰਜ਼ੀ ਪੇਜ ਹੈ, ਉਹ ਵੀ ਸ਼ੋਅ ਹੋ ਰਿਹਾ। ਹੁਣ ਪਾਕਿਸਤਾਨ ਕੀ ਕਹਿੰਦਾ ਉਸ ਤੇ ਕੋਈ ਵਿਸ਼ਵਾਸ ਨਹੀਂ, ਸਹੀ ਹੈ ਗਲਤ ਹੈ।
ਬਿਲਕੁਲ।
ਜਿਹੜੀ 18 ਵਾਲੀ ਡੇਟ ਜਿਹੜੀ ਤਰੀਕ ਦਿੱਤੀ ਹੈ, ਉਹ ਕਿਹਨੇ ਦਿੱਤੀ ਹੈ, ਕਿਹਦੇ 'ਚ ਗੱਲ ਹੋਈ ਹੈ, ਉਹਦੇ ਬਾਰੇ ਕੋਈ ਜਾਣਕਾਰੀ ਨਹੀਂ। ਭਾਰਤ ਵੱਲੋਂ ਹਜੇ ਤੱਕ ਉਹਦੀ ਕੋਈ ਵੀ ਆਫੀਸ਼ੀਅਲ ਜਾਣਕਾਰੀ ਨਹੀਂ ਹੈ। ਹੁਣ ਜਿਹੜੀ ਅੱਜ ਗੱਲ ਆ ਗਈ ਰਾਜਨਾਥ ਸਿੰਘ ਦੀ, ਰਾਜਨਾਥ ਸਿੰਘ ਨੇ ਕਿਹਾ ਕਿ ਦੇਸ਼ ਦੇ ਜਿਹੜੀਆਂ ਫੌਜਾਂ ਨੇ ਉਹਨਾਂ ਦੇ ਜਵਾਨਾਂ ਦੀ ਪਿੱਠ ਥਪਥਪਾਈ ਹੈ ਤੇ ਉਹਨਾਂ ਨੇ ਇਹ ਗੱਲ ਕਹੀ ਹੈ ਕਿ ਜਦੋਂ ਤੱਕ ਪਾਕਿਸਤਾਨ ਵਾਲੇ ਹਲੇ ਨਾਸ਼ਤਾ ਕਰ ਰਹੇ ਸੀ ਤੇ ਤੁਸੀਂ ਪਾਕਿਸਤਾਨ ਦੇ ਅੰਦਰ ਵੜ ਕੇ ਆਪਣਾ ਕੰਮ ਮੁਕੰਮਲ ਕਰਕੇ ਵਾਪਸ ਆ ਗਏ।
ਵਾਪਸ ਠੀਕ ਹੈ।
ਇਹ ਬਹੁਤ ਵੱਡੀ ਗੱਲ ਹੈ ਜਦੋਂ ਤੁਸੀਂ ਦੇਸ਼ ਦੇ ਜਵਾਨਾਂ, ਜਿਹੜੀ ਨੌਜਵਾਨ ਹੈ, ਜਿਹੜੇ ਸਾਡੇ ਫੌਜ ਦੇ ਜਵਾਨ ਹੈ, ਤੇ ਉਹਨਾਂ ਦੇ ਵਿੱਚ ਖੜ ਕੇ ਇੱਕ ਸਾਡਾ ਰੱਖਿਆ ਮੰਤਰੀ ਇਹ ਗੱਲ ਕਹੇ ਵੀ ਦੁਸ਼ਮਣ, ਹਾਂ, ਬੜੀ ਵੱਡੀ ਗੱਲ ਹੁੰਦੀ ਹੈ ਕਿ ਇੱਕ ਰੱਖਿਆ ਮੰਤਰੀ ਗੱਲ ਕਰੇ।
ਬੜਾ ਗਰਵ ਮਹਿਸੂਸ ਹੁੰਦਾ।
ਤਾਂ ਉਹਨਾਂ ਨੇ ਕਿਹਾ ਕਿ ਆਪਾਂ ਇੱਕ ਵਾਰ ਥੋੜਾ ਨਜ਼ਰ ਜ਼ਰੂਰ ਮਾਰਦੇ ਹਾਂ ਕਿ ਰੱਖਿਆ ਮੰਤਰੀ ਰਾਜਨਾਥ ਸਿੰਘ ਨੇ ਕਿਹਾ ਕਿ ਉਸ ਤੇ ਆਪਾਂ ਇੱਕ ਵਾਰ ਜ਼ਰੂਰ ਨਜ਼ਰ ਮਾਰਦੇ ਹਾਂ।
और ऑपरेशन सिंदूर के दौरान जो कुछ भी आपने किया है, समस्त हिंदुस्तानियों को, चाहे वो भारत के रहने वाले हों अथवा दुनिया के दूसरे देशों में रहने वाले हों, सभी गौरवान्वित हुए हैं। भारतीय वायुसेना के लिए सिर्फ 23 मिनट यह काफी थे पाकिस्तान की सरजमी पर पल रहे आतंक के अजगर को कुचलने के लिए, और वह आपने करके दिखाया।
और मैं ये कहूं तो यह कहना गलत नहीं होगा, जितनी देर में लोग नाश्ता पानी निपटाते हैं, उतनी देर में आपने दुश्मनों को निपटा दिया। आपने दुश्मनों की जमीन पर जाकर आपने मिसाइलें गिराई है। उसकी गूंज केवल भारत की सीमाओं तक ही सीमित नहीं रही है, बल्कि सारी दुनिया ने सुना है मेरे दोस्तों, सारी दुनिया ने सुना है। और वास्तव में वह गूंज सिर्फ मिसाइल्स की ही नहीं थी, वह गूंज थी आपके शौर्य की और भारत के सेना के जवानों के पराक्रम की। ऑपरेशन सिंदूर में भारतीय वायुसेना ने जो प्रभावी भूमिका निभाई है, उसकी सराहना इस देश में ही नहीं बल्कि दुनिया के दूसरे देशों में भी हो रही है। आपके इस ऑपरेशन में न केवल दुश्मनों को डोमिनेट किया है आपने, बल्कि उन्हें डेसिमेट करने में भी कामयाबी हासिल की है। आतंकवाद के खिलाफ चलाए गए इस अभियान को नेतृत्व हमारी एयरफोर्स ने ही किया और हमारी एयरफोर्स एक ऐसी स्काई फोर्स है जिसने अपने शौर्य, पराक्रम और प्रताप से आसमान की नई और बुलंद ऊंचाइयों को भी छू लिया है। मैं चीफ एयर मार्शल एपी सिंह को भी इसके लिए मैं बधाई देना चाहता हूं। उनके पूरे अफसर, उनके पूरे टीम, उनके सारे जवानों को भी मैं बधाई देता हूं। और साथियों, कोई छोटी बात नहीं है कि हमारी एयरफोर्स की पहुंच पाकिस्तान के हर कोने तक है और यह बात पूरी तरह से साबित हो चुकी है। है तो हमारी तीनों फोर्सेस की, लेकिन आज एयरबेस पर आया हूं, इसलिए मैं इसकी चर्चा कर रहा हूं। और आज स्थिति यह है कि भारत के फाइटर प्लेन बिना सरहद पार किए ही यहीं से उनके हर कोने तक सीधा प्रहार करने में पूरी तरह से सक्षम है। और पूरी दुनिया ने देख लिया, पूरी दुनिया ने देख लिया है कि कैसे आपने पाकिस्तान की धरती पर मौजूद आतंकवाद के नौ ठिकानों को ध्वस्त कर दिया। बाद में की गई कार्रवाई में उनके अनेक एयरबेस भी तबाह कर दिए गए। ऑपरेशन सिंदूर के दौरान इंडियन एयरफोर्स ने केवल पराक्रम ही नहीं दिखाया है, बल्कि पूरी दुनिया के सामने प्रमाण भी दिया है। प्रमाण इस बात का कि अब भारत की युद्ध नीति और टेक्नोलॉजी यानी तकनीक भी दोनों बदल चुकी है। आपने प्रधानमंत्री मोदी जी के नेतृत्व में नए भारत का संदेश पूरी दुनिया तक इस बार पहुंचा दिया है।
और साथियों, ये संदेश है कि अब भारत केवल विदेशों से इंपोर्ट किए गए हथियारों और प्लेटफॉर्म्स पर ही निर्भर नहीं है, बल्कि भारत में बने अस्त्र और शस्त्र भी हमारी सैन्य शक्ति का अब हिस्सा बन चुके हैं। अब भारत में बने और भारतीय हथियारों से बने हथियार भी अचूक और अभेद्य हैं। यह पूरे विश्व ने देख लिया है। ब्रह्मोस मिसाइल की ताकत को तो पाकिस्तान ने खुद स्वीकार कर लिया है। हमारे देश में एक कहावत काफी पुरानी है और वह है, दिन में तारे दिखना। मगर भारत में बनी ब्रह्मोस मिसाइल ने पाकिस्तान को रात के अंधेरे में दिन का उजाला दिखा दिया है। रात के अंधेरे में दिन का उजाला दिखा दिया है। भारत के जिस एयर डिफेंस सिस्टम की तारीफ हर तरफ हो रही है, उसमें डीआरडीओ द्वारा बनाए गए आकाश और अन्य राडार सिस्टम की जबरदस्त भूमिका रही है। साथियों, कई स्थानों पर हमारे नागरिक दुश्मन के ड्रोन आते देख भाग नहीं रहे थे, बल्कि हमारे एयर डिफेंस सिस्टम के हाथों उनको मार गिराने की वीडियो बना रहे थे।
ਦੇਖੋ, ਆਪਾਂ ਸੁਣਿਆ ਕਿ ਰੱਖਿਆ ਮੰਤਰੀ ਰਾਜਨਾਥ ਸਿੰਘ ਨੇ ਕੀ ਆ, ਔਰ ਇੱਕ ਗੱਲ ਹੋਰ ਉਹਨੇ ਕਹੀ ਹੈ ਕਿ ਤੁਸੀਂ ਦੁਸ਼ਮਣਾਂ ਦੀਆਂ ਜ਼ਮੀਨਾਂ ਦੇ ਉੱਪਰ ਮਜ਼ਾਈਲਾਂ ਡੇਗੀਆਂ, ਠੀਕ ਹੈ, ਤੇ ਉਹਦੇ ਨਾਲ ਪੂਰਾ ਪਾਕਿਸਤਾਨ ਆ ਜਿਹੜਾ ਔਰ ਪਾਕਿਸਤਾਨ ਦੀਆਂ ਸਰਕਾਰਾਂ ਸਾਰੇ ਘਬਰਾਏ ਪਏ ਆ, ਪਾਕਿਸਤਾਨ ਦੀ ਫੌਜ ਵੀ ਘਬਰਾਈ ਹੋਈ ਹੈ ਇਸ ਗੱਲ ਨੂੰ ਲੈ ਕੇ। ਤੇ ਇੱਕ ਉਹਨਾਂ ਨੇ ਕਿਹਾ ਕਿ ਜਿਹੜੀ ਉਹਦੀ ਗੂੰਜ ਹੈ ਉਹ ਪੂਰੀ ਦੁਨੀਆ 'ਚ ਪਈ ਹੈ, ਜੋ ਇਸ ਵਾਰ ਭਾਰਤ ਨੇ ਕੀਤਾ। ਤਾਂ ਉਹਨਾਂ ਨੇ ਵੀ ਦੇਸ਼ ਦੇ ਜਿਹੜੇ ਜਵਾਨ ਹੈਗੇ ਆ ਸਾਡੀਆਂ ਸੈਨਾ ਦੇ, ਉਹਦੇ ਨਾਲ ਮੁਲਾਕਾਤ ਕੀਤੀ ਸੀ, ਤਾਂ ਉਹਨਾਂ ਨੇ ਬਹੁਤ ਵੱਡੀਆਂ ਗੱਲਾਂ ਕਹੀਆਂ ਸੀ। ਉਹਨੇ ਇਹ ਵੀ ਕਿਹਾ ਸੀਗਾ ਕਿ ਜਿਹੜਾ ਇਹ ਆਪਰੇਸ਼ਨ ਸੰਧੂਰ ਆਇਆ ਅਜੇ ਖਤਮ ਨਹੀਂ ਹੋਇਆ। ਉਹੀ ਗੱਲ ਅੱਜ ਫਿਰ ਜਿਹੜੇ ਸਾਡੇ ਦੇਸ਼ ਦੇ ਰੱਖਿਆ ਮੰਤਰੀ ਉਹਨਾਂ ਨੇ ਗੱਲ ਕੀਤੀ ਹੈ। ਉਹਨਾਂ ਨੇ ਕਿਹਾ ਕਿ ਸਾਡਾ ਜਿਹੜਾ ਆਪਰੇਸ਼ਨ ਸੰਧੂਰ ਉਹ ਖਤਮ ਨਹੀਂ ਹੋਇਆ। ਉਹਨਾਂ ਨੇ ਇੱਕ ਉਦਾਹਰਨ ਦਿੱਤੀ ਹੈ। ਉਹ ਕਹਿੰਦੇ ਜਿਵੇਂ ਕੋਈ ਵੀ ਕਲੈਕਟਰ ਤੇ ਕੋਈ ਵੀ ਜਿਹੜਾ ਕੋਈ ਐਸਡੀਐਮ ਹੈ ਜਾਂ ਕੋਈ ਵੀ ਹੈ ਜਿਹਨੂੰ ਆਪਾਂ ਜਾਂ ਕੋਈ ਇਹ ਮੰਨ ਲਓ ਵੀ ਕੋਈ ਜੱਜ ਹੈ, ਤਾਂ ਉਹ ਜਦੋਂ ਕਿਸੇ ਨੂੰ ਫੜ ਲੈਂਦੇ ਆ, ਫੜ ਕੇ ਕੋਰਟ 'ਚ ਲੈ ਕੇ ਜਾਂਦੇ ਆ, ਤਾਂ ਕਈ ਵਾਰ ਉਹਨਾਂ ਦੇ ਚੰਗੇ ਆਚਰਣ ਤੇ ਉਹਨਾਂ ਨੂੰ ਛੱਡ ਦਿੱਤਾ ਜਾਂਦਾ।
ਬਿਲਕੁਲ।
ਤੇ ਜੇਕਰ ਉਹ ਦੁਬਾਰਾ ਗਲਤੀ ਕਰਦਾ ਹੈ ਤਾਂ ਫਿਰ ਉਹਨੂੰ ਸਜ਼ਾ ਉਸ ਤੋਂ ਵੀ ਵੱਧ ਦਿੱਤੀ ਜਾਂਦੀ ਹੈ।
ਤਾਂ ਉਹ
ਉਹ ਕਹਿੰਦਾ ਉਸੇ ਆਚਰਣ ਦੇ ਕਰਕੇ ਅਸੀਂ ਪਾਕਿਸਤਾਨ ਨੂੰ ਅਜੇ ਤੱਕ ਛੱਡਿਆ ਹੋਇਆ। ਜੇਕਰ ਪਾਕਿਸਤਾਨ ਨੇ ਦੁਬਾਰਾ ਗਲਤੀ ਕੀਤੀ ਤਾਂ ਉਹਦੀ ਸਜ਼ਾ ਉਸ ਤੋਂ ਵੱਧ ਮਿਲੇਗੀ। ਤਾਂ ਇਸ ਕਰਕੇ ਇਹ ਜਿਹੜਾ ਆਪਰੇਸ਼ਨ ਸੰਧੂਰ ਹੈ, ਇਹ ਜ਼ਰੂਰ ਵੀ ਅਜੇ ਖਤਮ ਨਹੀਂ ਹੋਇਆ। ਉਹਨਾਂ ਨੇ ਇਹ ਵੀ ਕਿਹਾ ਕਿ ਇਹ ਅਜੇ ਟ੍ਰੇਲਰ ਸੀ ਤੇ ਪਿਕਚਰ ਹੋਣਾ ਅਜੇ ਬਾਕੀ ਹੈ। ਤੇ ਉਹਦੀ ਵੀ ਆਪਾਂ ਇੱਕ ਵਾਰ ਜ਼ਿਕਰ ਜ਼ਰੂਰ ਕਰਦੇ ਹਾਂ ਕਿ ਉਹਨਾਂ ਨੇ ਕੀ ਕਿਹਾ, ਉਸ ਤੇ ਆਪਾਂ ਨਜ਼ਰ ਮਾਰਦੇ ਹਾਂ।
साथियों, ऑपरेशन सिंदूर ने यह स्पष्ट संदेश दे दिया है कि हमने शांति के लिए जितना अपना दिल खोल कर रखा है शांति को नष्ट करने वालों के विरुद्ध, उतना ही अपना हाथ भी खोल कर रखा है। साथियों, एक और बात मैं यहां साफ कहना चाहूंगा कि ऑपरेशन सिंदूर अभी खत्म नहीं हुआ है। जो कुछ भी हुआ है वह सिर्फ एक ट्रेलर मात्र था। अब जब सही समय आएगा, जब भी सही समय आएगा, तो हम पूरी पिक्चर भी दुनिया को दिखाएंगे। साथियों, आप सब तो जानते ही होंगे कि भारत में जब भी कोई उपद्रवी तत्व होता है जिसको लेकर यह आशंका रहती है कि यह भविष्य में कुछ उपद्रव कर सकता है, तो उसको मजिस्ट्रेट या पुलिस द्वारा गुड बिहेवियर के प्रोबेशन पर रखा जाता है। कोई गड़बड़ करता है तो उसको कुछ समय के लिए मजिस्ट्रेट गुड बिहेवियर के प्रोबेशन पर रखते हैं। अगर वह व्यक्ति प्रोबेशन के दौरान कोई भी शरारत करता है तो उसे उचित दंड भी दिया जाता है। ठीक उसी तरह वर्तमान सीज फायर में हमने पाकिस्तान को बिहेवियर के आधार पर अभी प्रोबेशन पर रखा हुआ है। यदि उसका बिहेवियर सुधरता है तब तो ठीक, और यदि बिहेवियर में फिर से गड़बड़ी आती है तो उसको कड़े से कड़ा दंड दिया जाएगा। मैं फिर से इसे दोहराना चाहता हूं, अभी भारत ने पाकिस्तान को प्रोबेशन पर रखा है। वैसे भी माननीय प्रधानमंत्री ने हाल ही में एक बात बहुत साफ कही है कि आतंक प्रहार अब न्यू नॉर्मल है, यह न्यू इंडिया का न्यू नॉर्मल है। अब हमने साफ कर दिया है कि हमारी संप्रभुता को यदि कोई नुकसान पहुंचाएगा तो वह प्रहार भी झेलेगा। आतंकवाद का हम लाउडर और स्ट्रांगर जवाब देने के लिए तैयार हैं। साथियों, मैं जब देश के अलग अलग हिस्सों में जाता हूं तो एक बात हर जगह सुनने को मिलती है कि हमें हमारी सेनाओं पर गर्व है, और क्यों न हो, आप सबने अपने पराक्रम से, अपने शौर्य से पूरे देश के दिल में एक अपनी खास जगह बनाई है। लेकिन क्या सिर्फ गर्व और सम्मान ही काफी है? मेरा मानना है नहीं। साथियों, कुछ साल पहले हम दुनिया से हथियार खरीदते थे, आज हम खुद बना रहे हैं। बहुत सारे हथियार, कुछ लेते भी हैं, artillery systems, radar systems, missile shields, drones और काउंटर ड्रोन्स जैसे साजो सामान आज हम भारत में ही मैन्युफैक्चर कर रहे हैं। हम इंपोर्टर से एक्सपोर्टर बन रहे हैं और यह केवल शुरुआत भी है।
केवल शुरुआत भर है। मैं आप सबको एक बार फिर ऑपरेशन सिंदूर की सफलता पर तहे दिल बधाई देता हूं और मैं बस इतना कहूंगा कि आपके पराक्रम ने यह दिखा दिया है कि यह वो सिंदूर है, यह वो सिंदूर है जो श्रृंगार का नहीं बल्कि शौर्य का प्रतीक है। यह वह सिंदूर है जो सौंदर्य का नहीं बल्कि संकल्प का प्रतीक है। यह सिंदूर खतरे की वह लाल लकीर है, यह सिंदूर खतरे की वह लाल लकीर है जो भारत ने अब आतंकवाद के माथे पर खींच दी है।
ਤੇ ਦੇਖੋ, ਆਪਾਂ ਸੁਣਿਆ ਕਿ ਉਹਨਾਂ ਨੇ ਕੀ ਕਿਹਾ ਕਿ ਆਪਾਂ ਸਖਤੀ ਨਾਲ ਨਿਪਟਿਆ ਜਾਊਗਾ। ਆਪਰੇਸ਼ਨ ਸੰਧੂਰ ਅਜੇ ਚੱਲ ਰਿਹਾ, ਇਹ ਇੱਕ ਟ੍ਰੇਲਰ ਸੀ, ਪਿਕਚਰ ਬਾਕੀ ਹੈ। ਪਰ ਇਹਦੇ 'ਚ ਇਹ ਹੈ ਕਿ ਸਾਡੇ ਦੇਸ਼ ਦਾ ਨੁਕਸਾਨ ਨਹੀਂ ਹੋਣਾ ਚਾਹੀਦਾ, ਸਾਡੀ ਫੌਜ ਦੇ ਜਵਾਨਾਂ ਦਾ ਨੁਕਸਾਨ ਨਹੀਂ ਹੋਣਾ ਚਾਹੀਦਾ, ਸਾਡੇ ਦੇਸ਼ ਵਾਸੀਆਂ ਦਾ ਜਿਹੜਾ ਨੁਕਸਾਨ ਨਹੀਂ ਹੋਣਾ ਚਾਹੀਦਾ। ਇਹ ਚੀਜ਼ਾਂ ਜਿਹੜੀਆਂ ਖਾਸ ਕਰਕੇ ਸਾਡੀਆਂ ਸਰਕਾਰਾਂ ਨੂੰ ਧਿਆਨ 'ਚ ਰੱਖਣ ਦੀ ਲੋੜ ਹੈ। ਬੇਸ਼ੱਕ ਠੀਕ ਹੈ, ਆਪਰੇਸ਼ਨ ਚੱਲ ਰਿਹਾ ਜਾਂ ਬੰਦ ਹੈ ਜਾਂ ਸਮਾਪਤ ਹੋ ਗਿਆ ਜਾਂ ਹਲੇ ਅਧੂਰਾ, ਇਹ ਗੱਲ ਵੱਖਰੀ ਹੈ, ਪਰ ਮੇਨ ਗੱਲ ਇਹੀ ਹੈ ਕਿ ਸਾਡੇ ਦੇਸ਼ ਦਾ ਜਿਹੜਾ ਜਾਨੀ ਨੁਕਸਾਨ ਹੈ, ਉਸ ਤੋਂ ਸਰਕਾਰਾਂ ਨੂੰ ਤੇ ਫੌਜ ਨੂੰ ਤੇ ਸਾਡੀਆਂ ਸਰਕਾਰਾਂ ਦੇ ਮੰਤਰੀਆਂ, ਜਿਹੜੀ ਬਿਊਰੋਕਰੇਟਸ ਆ, ਇਹ ਚੀਜ਼ ਦਾ ਉਹਨਾਂ ਨੂੰ ਖਾਸ ਕਰਕੇ ਧਿਆਨ ਰੱਖਣਾ ਚਾਹੀਦਾ।
18 ਤਰੀਕ ਦੀ ਰੁਪਾਣਾ ਜੀ ਜ਼ਿਕਰ ਕਰ ਦਿਓ, ਕਿਉਂਕਿ ਜਿਹੜਾ ਤੁਸੀਂ
ਨਹੀਂ, ਆਪਾਂ ਪਹਿਲਾਂ ਗੱਲ ਕਰ ਚੁੱਕੇ 18 ਤਰੀਕ ਵਾਲੀ ਕਿ ਜਿਹੜੀ 18 ਤਰੀਕ ਤੱਕ ਜਿਹੜਾ ਸੀਜ਼ ਫਾਇਰ ਹੈ, ਭਾਰਤ ਚੋਂ ਅਜੇ ਤੱਕ ਕੋਈ ਅਧਿਕਾਰਤ ਬਿਆਨ ਆਇਆ ਹੀ ਨਹੀਂਗਾ ਵੀ 18 ਨੂੰ ਚੱਲਣਾ ਕਿ ਦੁਬਾਰਾ ਹੋਏਗਾ ਜਾਂ ਕਿਹਨੇ ਰੋਕਿਆ, ਕਿਹਨੇ ਨਹੀਂ ਰੋਕਿਆ ਤੇ 18 ਤਰੀਕ ਦਿੱਤੀ ਕਿਹਨੇ ਹੈ। ਇਹ ਗੱਲ ਤਾਂ ਜਿਹੜੀ ਪਾਕਿਸਤਾਨ ਵੱਲੋਂ ਸਾਹਮਣੇ ਆ ਰਹੀ ਹੈ ਕਿ ਪਹਿਲਾਂ 12 ਸੀ, ਫਿਰ 15 ਹੋ ਗਈ, ਹੁਣ 18 ਹੋ ਗਈ। ਤਾਂ ਇਹਦਾ ਮਤਲਬ ਕੀ ਕਿ ਪਾਕਿਸਤਾਨ ਇਹ ਗੱਲ ਸਾਨੂੰ ਸਮਝਾ ਰਿਹਾ ਕਿ ਅਸੀਂ 18 ਤਰੀਕ ਤੋਂ ਬਾਅਦ ਫਿਰ ਜਿਹੜਾ ਹੈਗਾ ਸੀਜ਼ ਫਾਇਰ ਜਿਹੜਾ ਫਾਇਰ ਕਰਾਂਗੇ ਜਾਂ ਫਿਰ ਡਰੋਨ ਭੇਜਾਂਗੇ, ਕੀ ਇਸ਼ਾਰਾ ਹੀ ਹੈ? ਠੀਕ ਹੈ, ਇਸ ਕਰਕੇ ਡਰਨ ਦੀ ਲੋੜ ਨਹੀਂ ਹੈ, ਕੋਈ ਸਹਿਮ ਕਰਨ ਦੀ ਲੋੜ ਨਹੀਂ, ਮੈਂ ਕਹਿੰਦਾ ਪਾਕਿਸਤਾਨ ਤੇ ਵਿਸ਼ਵਾਸ ਤਾਂ ਹੈ ਹੀ ਨਹੀਂ।
ਪਰ ਵਿਸ਼ਵਾਸ ਕਰਨ ਦੀ
ਆਪਾਂ ਤਾਂ ਪਹਿਲਾਂ ਕਹਿ ਰਹੇ ਕਿ ਪਾਕਿਸਤਾਨ ਤੇ ਨਾ ਵਿਸ਼ਵਾਸ ਹੈ ਤੇ ਨਾ ਕੀਤਾ ਜਾ ਸਕਦਾ। ਤੇ ਇਸ ਕਰਕੇ ਜਿਹੜੀ 18 ਵਾਲੀ ਗੱਲ ਹੈ, ਉਹਦੇ ਹਲੇ ਕੋਈ ਅਧਿਕਾਰਤ ਬਿਆਨ ਨਹੀਂ ਹੈਗਾ ਕਿ 18 ਨੂੰ ਸੀਜ਼ ਫਾਇਰ ਦਾ ਕੀ ਹੋਣਾ, ਕੀ ਬੰਦ ਹੈ ਜਾਂ ਚਾਲੂ ਹੈ ਜਾਂ ਕੀ ਹੈ। ਇਹਦੇ ਬਾਰੇ ਜਿੰਨੀ ਦੇਰ ਭਾਰਤ ਦੇ ਸਾਡੇ ਸਰਕਾਰ ਵੱਲੋਂ ਕੋਈ ਜਾਂ ਫੌਜ ਵੱਲੋਂ ਬਿਆਨ ਨਹੀਂ ਆਉਂਦਾ, ਉਨੀ ਦੇਰ ਕੋਈ ਵਿਸ਼ਵਾਸ ਜਿਹੜਾ ਨਹੀਂ ਕੀਤਾ ਜਾ ਸਕਦਾ।
ਠੀਕ ਹੈ ਰੁਪਾਣਾ ਜੀ, ਬਹੁਤ ਬਹੁਤ ਧੰਨਵਾਦ। ਸੋ ਬਿਲਕੁਲ ਅਸੀਂ ਖਾਸ ਤੌਰ ਤੇ ਅੱਜ ਰੱਖਿਆ ਮੰਤਰੀ ਦੀ ਗੱਲ ਕੀਤੀ ਹੈ ਤੇ ਨਾਲ ਰਵਨੀਤ ਸਿੰਘ ਬਿੱਟੂ ਦੀ ਜਿਹੜੀ ਹੈ ਗੱਲਬਾਤ ਕੀਤੀ ਹੈ, ਤੇ ਇਸ ਦੀ ਪੂਰੀ ਜਿਹੜਾ ਪੜਚੋਲ ਹੈ, ਖਾਸ ਤੌਰ ਤੇ Bolda Punjab ਦੇ ਵਿੱਚ ਜਿਹੜੀ ਸੰਖੇਪ ਜਾਣਕਾਰੀ ਹੈ ਉਹ ਦਰਸ਼ਕਾਂ ਤੱਕ ਪਹੁੰਚਾਉਣ ਦੀ ਜਿਹੜੀ ਹੈ ਪੂਰੀ ਕੋਸ਼ਿਸ਼ ਕੀਤੀ ਹੈ। ਸੋ ਉਮੀਦ ਕਰਦੇ ਹਾਂ ਕਿ ਅਗਲੇ ਐਪੀਸੋਡ ਦੇ ਵਿੱਚ ਕਿਸੇ ਹੋਰ ਮੁੱਦੇ ਨੂੰ ਲੈ ਕੇ ਗੱਲਬਾਤ ਕਰਾਂਗੇ। ਹੁਣ ਮੈਨੂੰ ਤੇ ਮੇਰੇ ਸਹਿਯੋਗੀ ਨੂੰ ਦਿਓ ਇਜਾਜ਼ਤ, ਧੰਨਵਾਦ।
This program is sponsored by the Singla Office, Bakersfield for all your immigration family law needs. Call or scan QR code to contact us. Rodis Inc. Million Miles with Smile or scan QR code to contact us. Taba Indian Cuisine, Tracy, find authentic Indian cuisine in Tracy or scan QR code to contact us. Simi Valley Family Dental Office or scan QR code to contact us.